ਦਿਲ ਦੀ ਆਸ ਲਏ ਅੰਗੜਾਈ, ਜਦ ਵੀ ਜ਼ਿਕਰ ਤੇਰਾ ਕੋਈ ਕਰਦਾ। ਦਿਲ ਦੀ ਆਸ ਲਏ ਅੰਗੜਾਈ, ਜਦ ਵੀ ਜ਼ਿਕਰ ਤੇਰਾ ਕੋਈ ਕਰਦਾ, ਨੈਣਾਂ ਦਾ ਛਤੜਾ ਚੋ ਪੈਂਦਾ, ਯਾਦਾਂ ਦਾ ਜਦ ਬੱਦਲ ਚੜ੍ਹਦਾ। ਸਿਤਮ ਦਾ ਸੂਰਜ ਅੱਠੋਂ ਪਹਿਰੀਂ, ਸਿਤਮ ਦਾ ਸੂਰਜ ਅੱਠੋਂ ਪਹਿਰੀਂ, ਮੇਰੇ ਸਿਰ ਤੇ ਲਿਸ਼ਕਾਂ ਮਾਰੇ। ਸਿਤਮ ਦਾ ਸੂਰਜ ਅੱਠੇ ਪਹਿਰੀਂ, ਮੇਰੇ ਸਿਰ ਤੇ ਲਿਸ਼ਕਾਂ ਮਾਰੇ, ਆਸ ਦਾ ਜੁਗਨੂ ਕਿੱਥੇ ਜਾਵੇ, ਆਸ ਦਾ ਜੁਗਨੂ ਕਿੱਥੇ ਜਾਵੇ, ਰੀਝ ਪਤੰਗਾ ਕਿੱਥੇ ਸੜਦਾ, ਰੀਝ ਪਤੰਗਾ ਕਿੱਥੇ ਸੜਦਾ। ਸੋ ਗਜ਼ਲ ਹੈ। ਯਾਦ ਤੇਰੀ ਦੀ ਸਰਦਲ ਛੱਡ ਕੇ ਜਾਵਾਂ ਕਿਹੜੇ ਪਾਸੇ ਮੈਂ। ਯਾਦ ਤੇਰੀ ਦੀ ਸਰਦਲ ਛੱਡ ਕੇ ਜਾਵਾਂ ਕਿਹੜੇ ਪਾਸੇ ਮੈਂ। ਹਿਜਰ ਦੇ ਸਰਵਲ ਜਾਣੋਂ ਵਰਜਾਂ ਕਿੱਦਾਂ ਖਾਬ ਪਿਆਸੇ ਮੈਂ। ਯਾਦ ਤੇਰੀ ਦੀ ਸਰਦਲ ਛੱਡ ਕੇ ਜਾਵਾਂ ਕਿਹੜੇ ਪਾਸੇ ਮੈਂ। ਹਿਜਰ ਦੇ ਸਰਵਲ ਜਾਣੋਂ ਵਰਜਾਂ ਕਿੱਦਾਂ ਖਾਬ ਪਿਆਸੇ ਮੈਂ। ਸਮਝੇ ਨਾ ਸਮਝਾਇਆ ਭੈੜਾ, ਮੱਤਾਂ ਦੇਵਾਂ ਕਿੰਜ ਭਲਾ। ਸਮਝੇ ਨਾ ਸਮਝਾਇਆ ਭੈੜਾ, ਮੱਤਾਂ ਦੇਵਾਂ ਕਿੰਜ ਭਲਾ। ਇਸ਼ਕ 'ਚ ਕਮਲੇ ਦਿਲ ਨੂੰ ਦੇਵਾਂ ਸ਼ਬਦਾਂ ਦੇ ਧਰਵਾਸੇ ਮੈਂ। ਸੱਧਰਾਂ ਦੇ ਰੁੱਖੜੇ ਤੇ ਬਚਿਆ ਪੱਤਾ ਟਾਵਾਂ ਟਾਵਾਂ ਹੀ। ਸੱਧਰਾਂ ਦੇ ਰੁੱਖੜੇ ਤੇ ਬਚਿਆ ਪੱਤਾ ਟਾਵਾਂ ਟਾਵਾਂ ਹੀ। ਕੰਡਿਆਂ ਵਾਂਗੂੰ ਪੈਰੀਂ ਚੁਭਦੇ, ਕੰਡਿਆਂ ਵਾਂਗੂੰ ਪੈਰੀਂ ਚੁਭਦੇ ਜਿੰਨੇ ਖਾਬ ਕਿਆਸੇ। ਸੱਧਰਾਂ ਦੇ ਰੁੱਖੜੇ ਤੇ ਬਚਿਆ ਪੱਤਾ ਟਾਵਾਂ ਟਾਵਾਂ ਹੀ। ਕੰਡਿਆਂ ਵਾਂਗੂੰ ਪੈਰੀਂ ਚੁਭਦੇ ਜਿੰਨੇ ਖਾਬ ਕਿਆਸੇ ਮੈਂ। ਫੁੱਲਾਂ ਵਿੱਚੋਂ ਮਹਿਕ ਗੁਆਚੀ, ਚਾਨਣੀਆਂ ਤ੍ਰਿਹਾਈਆਂ ਨੇ। ਫੁੱਲਾਂ ਵਿੱਚੋਂ ਮਹਿਕ ਗੁਆਚੀ, ਚਾਨਣੀਆਂ ਤ੍ਰਿਹਾਈਆਂ ਨੇ। ਕਾਲਖ ਵਿਹੜੇ ਰੋਸ਼ਨੀਆਂ ਨੂੰ ਛੱਡਾਂ ਕਿਸ ਭਰਵਾਸੇ ਮੈਂ। ਹਿਜਰ ਤੇਰੇ ਨੂੰ ਕਿਸ ਤਰ੍ਹਾਂ ਭੰਡਾਂ, ਹਿਜਰ ਤੇਰੇ ਨੂੰ ਕਿਸ ਤਰ੍ਹਾਂ ਭੰਡਾਂ, ਹਰ ਦਮ ਮੇਰੇ ਨਾਲ ਰਹੇ। ਹਿਜਰ ਤੇਰੇ ਨੂੰ ਕਿਸ ਤਰ੍ਹਾਂ ਭੰਡਾਂ, ਹਰ ਦਮ ਮੇਰੇ ਨਾਲ ਰਹੇ। ਦਿਲ ਨੂੰ ਕਿੱਥੇ ਸੁੱਟਾਂ ਜਿਸ ਤੋਂ ਤੇਰੇ ਸੁਣਾਂ ਖੁਲਾਸੇ ਮੈਂ। ਹਿਜਰ ਤੇਰੇ ਨੂੰ ਕਿਸ ਤਰ੍ਹਾਂ ਭੰਡਾਂ, ਹਰ ਦਮ ਮੇਰੇ ਨਾਲ ਰਹੇ। ਦਿਲ ਨੂੰ ਕਿੱਥੇ ਸੁੱਟਾਂ ਜਿਸ ਤੋਂ ਤੇਰੇ ਸੁਣਾਂ ਖੁਲਾਸੇ ਮੈਂ। ਪੀੜਾਂ ਦਾ ਪਰਛਾਵਾਂ ਤੇਰੀ ਰੂਹ ਤੇ ਪੈਣ ਨਾ ਦੇਵਾਂ।
ਪੀੜਾਂ ਦਾ ਪਰਛਾਵਾਂ ਤੇਰੀ ਰੂਹ ਤੇ ਪੈਣ ਨਾ ਦੇਵਾਂਗੀ। ਚੁੱਪ ਦੀ ਚਾਦਰ ਤਾਣ ਕੇ ਰੱਖਾਂ ਆਪਣੇ ਚਾਰੇ ਪਾਸੇ ਮੈਂ। ਪੀੜਾਂ ਦਾ ਪਰਛਾਵਾਂ ਤੇਰੀ ਰੂਹ ਤੇ ਪੈਣ ਨਾ ਦੇਵਾਂਗੀ। ਚੁੱਪ ਦੀ ਚਾਦਰ ਤਾਣ ਕੇ ਰੱਖਾਂ ਆਪਣੇ ਚਾਰੇ ਪਾਸੇ ਮੈਂ। ਤੇਰੇ ਦਰ ਤੇ ਜਾਚਕ ਬਣ ਕੇ ਰਹਿਣਾ ਸਦਾ ਦਸੂਬੀ ਨੇ। ਤੇਰੇ ਦਰ ਤੇ ਜਾਚਕ ਬਣ ਕੇ ਰਹਿਣਾ ਸਦਾ ਦਸੂਬੀ ਨੇ। ਗੀਤਾਂ ਗਜ਼ਲਾਂ ਦੇ ਪਾ ਲੀੜੇ ਤੇ ਸ਼ਬਦਾਂ ਦੇ ਫੜ ਕਾਸੇ ਮੈਂ। ਗੀਤਾਂ ਗਜ਼ਲਾਂ ਦੇ ਪਾ ਲੀੜੇ ਤੇ ਸ਼ਬਦਾਂ ਦੇ ਫੜ ਕਾਸੇ ਮੈਂ। ਯਾਦ ਤੇਰੀ ਦੀ ਸਰਦਲ ਛੱਡ ਕੇ ਜਾਵਾਂ ਕਿਹੜੇ ਪਾਸੇ ਮੈਂ। ਹਿਜਰ ਦੇ ਸਰਵਲ ਜਾਣੋਂ ਵਰਜਾਂ, ਕਿੱਦਾਂ ਖਾ ਪਿਆਸੇ ਮੈਂ।